ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਤੁਹਾਨੂੰ ਦੱਸਣ ਜਾ ਰਹੇ ਹਾਂ ਕਿ Barkat ਦੀ ਜਿਹੜੀ SADA PUNJAB ਦੀ ਸੀਰੀਜ਼ ਚੱਲ ਰਹੀ ਹੈ, ਉਸ ਵਿੱਚ ਇੱਕ ਨਵਾਂ ਧਮਾਕਾ ਹੋ ਗਿਆ ਹੈ। ਵੀਡੀਓ ਨੂੰ ਪੂਰੀ ਦੇਖਿਓ, ਸਕਿੱਪ ਬਿਲਕੁਲ ਨਾ ਕਰਿਓ। ਇਹ ਜਾਣਕਾਰੀ ਤੁਹਾਨੂੰ ਆਉਣ ਵਾਲੇ ਐਪੀਸੋਡਾਂ ਵਿੱਚ ਦੇਖਣ ਵਿੱਚ ਮਦਦ ਕਰੇਗੀ ਤੇ ਕਹਾਣੀ ਨੂੰ ਸਮਝਣ ਦਾ ਮੌਕਾ ਦੇਗੀ। ਇਸ ਵਿੱਚ ਇੱਕ ਇਹੋ ਜਿਹੀ ਗੱਲ ਹੋ ਗਈ ਹੈ ਜਿਸ ਨਾਲ ਕਿ ਸਾਰੀ ਕਹਾਣੀ ਹੀ ਬਦਲ ਕੇ ਰੱਖ ਦਿੱਤੀ ਹੈ। ਤੁਸੀਂ ਦੇਖਿਆ ਕਿ ਕਿਵੇਂ ਕੰਵਲ ਤੇ ਕੰਵਲ ਦੇ ਡੈਡੀ ਨੇ ਕਿਸੇ ਤੋਂ ਪੈਸੇ ਲਏ ਸੀ 50,000 ਰੁਪਈਆ, ਜਿਹੜੇ ਪੈਸੇ ਉਹਨਾਂ ਨੇ ਵਾਪਸ ਕਰਨੇ ਸੀ, ਤੇ ਉਹ ਪੈਸੇ ਉਹਨਾਂ ਨੇ ਲਿਆ ਕੇ ਮੰਮੀ ਨੂੰ ਦੇ ਦਿੱਤੇ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਸਾਰੇ ਘਰ ਦੀ ਕਰਤਾ ਧਰਤਾ ਉਹਨਾਂ ਦੀ ਮੰਮੀ ਹੀ ਹੈ। ਤੇ ਦੂਜੇ ਪਾਸੇ ਜਿਹੜੀ ਪ੍ਰੀਤ ਹੈ, ਉਹਦੀ ਸੱਸ ਬਹੁਤ ਚਲਾਕ ਹੈ। ਉਹ ਨਾਲੇ ਤਾਂ ਵਿੱਕੀ ਦੇ ਕੰਨ ਭਰਦੀ ਰਹਿੰਦੀ ਹੈ ਤੇ ਨਾਲੇ ਪ੍ਰੀਤ ਨਾਲ ਮਿੱਠੀ ਬਣੀ ਰਹਿੰਦੀ ਹੈ। ਹੁਣ ਵਿੱਕੀ ਨੂੰ ਉਹਨੇ ਕਿਹਾ ਕਿ ਤੂੰ ਪ੍ਰੀਤ ਨਾਲ ਇਹ ਚਲਾਕੀ ਕਰ ਕਿ ਤੂੰ ਆਪਣਾ ਨਾਂ ਨਹੀਂ ਆਉਣ ਦੇਣਾ ਤੇ ਉਹਨੂੰ ਇਹ ਕਹਿਣਾ ਕਿ ਸਾਰੀਆਂ ਚੀਜ਼ਾਂ ਤੂੰ ਮੰਮੀ ਤੋਂ ਲੈਣੀਆਂ, ਡੈਡੀ ਤੇ ਕੰਵਲ ਤੇ ਸੰਦੀਪ ਦੇ ਕੰਨਾਂ 'ਚ ਕੋਈ ਗੱਲ ਨਹੀਂ ਪਤਾ ਲੱਗਣੀ ਚਾਹੀਦੀ, ਇਸ ਹੱਥ ਲੈ ਤੇ ਦੂਜੇ ਹੱਥ ਨੂੰ ਪਤਾ ਨਾ ਲੱਗੇ। ਤੇ ਪ੍ਰੀਤ ਕੀ ਕਰਦੀ ਹੈ, ਵਿੱਕੀ ਦੀਆਂ ਗੱਲਾਂ 'ਚ ਆ ਜਾਂਦੀ ਹੈ ਤੇ ਵਿੱਕੀ ਉਸਨੂੰ ਕਹਿੰਦਾ ਹੈ ਕਿ ਜੇਕਰ ਤੂੰ ਕਿਸੇ ਚੀਜ਼ ਦੀ ਡਿਮਾਂਡ ਕਰਨੀ ਹੈ ਤਾਂ ਸਿੱਧਾ ਮੰਮੀ ਕੋਲੋਂ ਕਰ, ਚੁੱਪ ਚਪੀਤੇ ਚੀਜ਼ ਲੈ ਤੇ ਘਰ ਲਿਆ ਤੇ ਕਿਸੇ ਨੂੰ ਪਤਾ ਨਹੀਂ ਲੱਗਣਾ ਚਾਹੀਦਾ। ਤੇ ਪ੍ਰੀਤ ਆਪਣੀ ਮੰਮੀ ਨੂੰ ਫੋਨ ਕਰਦੀ ਹੈ ਤੇ ਮੰਮੀ ਵੀ ਲੁੱਕ ਲੁੱਕ ਕੇ ਗੱਲਾਂ ਕਰ ਰਹੀ ਹੁੰਦੀ ਹੈ। ਐਨੇ ਨੂੰ ਕੰਵਲ ਉੱਥੇ ਪਹੁੰਚ ਜਾਂਦਾ ਹੈ ਤੇ ਜਿਹੜੇ 50,000 ਰੁਪਈਆ ਉਹਨਾਂ ਨੇ ਦੇਣੇ ਸੀ ਕਿਸੇ ਨੂੰ, ਉਹ ਮੰਮੀ ਤੋਂ ਮੰਗਦਾ ਹੈ ਤੇ ਬਿਨਾਂ ਗਿਣੇ ਹੀ ਪੈਸੇ ਲੈ ਜਾਂਦਾ ਹੈ, ਜਦ ਕਿ ਮੰਮੀ ਨੇ ਤਾਂ ਉਹਨਾਂ ਪੈਸਿਆਂ ਵਿੱਚੋਂ ਚੋਰੀ ਕਰਕੇ 12,000 ਰੁਪਈਆ ਪਹਿਲਾਂ ਹੀ ਪ੍ਰੀਤ ਦੇ ਕਹਿਣ 'ਤੇ ਆਪਣੇ ਕੋਲ ਰੱਖ ਲਿਆ, ਤਾਂ ਕਿ ਉਹ ਪ੍ਰੀਤ ਨੇ ਜਿਹੜੀ ਡਿਮਾਂਡ ਕੀਤੀ ਹੈ ਉਸ ਨੂੰ ਪੂਰੀ ਕਰ ਸਕੇ। ਮੰਮੀ ਨੇ ਆਪਣੇ ਘਰ ਵਿੱਚ ਹੀ ਕਰ ਲਈ ਚੋਰੀ। ਤੇ ਹੁਣ ਜਦੋਂ ਡੈਡੀ ਤੇ ਕੰਵਲ ਉੱਧਰ ਪੈਸੇ ਦੇਣ ਗਏ ਤਾਂ ਪੈਸੇ ਨਿਕਲ ਗਏ ਘੱਟ, ਤੇ ਡੈਡੀ ਤੇ ਕੰਵਲ ਤਾਂ ਹੋ ਗਏ ਬਹੁਤ ਜ਼ਿਆਦਾ ਸ਼ਰਮਿੰਦਾ, ਉਹਨਾਂ ਦੀਆਂ ਨਜ਼ਰਾਂ ਝੁੱਕ ਗਈਆਂ। ਪਰ ਫਿਰ ਵੀ ਉਹਨਾਂ ਨੇ ਉਸ ਬੰਦੇ ਨੂੰ ਕਿਹਾ ਕਿ ਸਾਡੇ ਕੋਲੋਂ ਹੀ ਸ਼ਾਇਦ ਗਲਤੀ ਹੋ ਗਈ, ਅਸੀਂ ਘਰੋਂ ਪੈਸੇ ਚੱਕ ਕੇ ਨਹੀਂ ਲੈ ਕੇ ਆਏ। ਹੁਣ ਅਗਲੇ ਆਪਣੀ ਜਨਾਨੀ ਦੀ ਬੇਇੱਜ਼ਤੀ ਤਾਂ ਕਰ ਨਹੀਂ ਸਕਦੇ ਸੀ, ਇਸ ਕਰਕੇ ਅਗਲੇ ਨੇ ਸਾਰਾ ਇਲਜ਼ਾਮ ਆਪਣੇ 'ਤੇ ਲਾ ਲਿਆ। ਤੇ ਉੱਧਰ ਬੰਦੇ ਨੇ ਵੀ ਕਿਹਾ ਕਿ ਹਾਂ, ਬੰਦੇ ਤਾਂ ਭਲੇ ਮਾਨਸ ਨੇ, ਮੇਰੇ ਨਾਲ ਝੂਠ ਤੇ ਠੱਗੀ ਤਾਂ ਕਰ ਨਹੀਂ ਸਕਦੇ। ਤੇ ਹੁਣ ਆਉਣ ਵਾਲੇ ਪਾਰਟ ਵਿੱਚ ਦੇਖਿਓ ਕਿ ਡੈਡੀ ਮੰਮੀ ਦਾ ਕਿਵੇਂ ਕੁਟਾਪਾ ਚਾੜ੍ਹਦੇ ਹਨ ਤੇ ਉਸ ਤੋਂ ਪੁੱਛਦੇ ਹਨ ਕਿ ਪੈਸੇ ਗਏ ਕਿੱਥੇ। ਵੀਡੀਓ ਨਾਲ ਬਣੇ ਰਹਿਣ ਲਈ ਤੁਹਾਡਾ ਧੰਨਵਾਦ।